ਰੂਪਨਗਰ ਦੇ ਇੱਕ ਨਿੱਜੀ ਬੈਂਕ ਸਾਹਮਣੇ ਅਣਪਛਾਤੇ ਵਿਅਕਤੀਆਂ ਨੇ ਪਿੰਡ ਬੱਲਮਗੜ੍ਹ ਮੰਦਵਾੜਾ ਦੀ ਸਰਪੰਚ ਅਤੇ ਉਸ ਦੇ ਪਤੀ ਤੋਂ ਬੁਢਾਪਾ ਪੈਨਸ਼ਨ ਦੇ ਇਕਹੱਤਰ ਹਜ਼ਾਰ ਰੁਪਏ ਲੁੱਟ ਲਏ। ਸਰਪੰਚ ਕਰਨੈਲ ਕੌਰ ਆਪਣੇ ਪਤੀ ਗੁਰਮੀਤ ਸਿੰਘ ਨਾਲ ਪਿੰਡ ਦੇ ਲੋਕਾਂ ਨੂੰ ਪੈਨਸ਼ਨ ਦੇ ਪੈਸੇ ਵੰਡਣ ਲਈ ਪੈਸੇ ਕਢਵਾਉਣ ਆਈ ਹੋਈ ਸੀ। ਜਦ ਉਹ ਪੈਸੇ ਕਢਵਾ ਕੇ ਆਟੋ ਵਿੱਚ ਬੈਠੇ ਤਾਂ ਮੋਟਰਸਾਈਕਲ ਤੇ ਆਏ ਅਣਪਛਾਤੇ ਵਿਅਕਤੀ ਉਹਨਾਂ ਤੋਂ ਪੈਸਿਆਂ ਦਾ ਲਿਫਾਫਾ ਖੋਹ ਕੇ ਫਰਾਰ ਹੋ ਗਏ। ਪੁਲਿਸ ਨੇ ਮਾਮਲਾ ਦਰਜ ਕਰ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਬੈਂਕ ਤੋਂ ਅਸੀਂ ਪੈਸੇ ਕਢਾਉਣ ਆਏ ਤੇ ਜੀ, ਵੀ ਸਾਨੂੰ ਕੋਈ ਪਤਾ ਨਹੀਂ ਤੇ ਸਾਡੇ ਕੋਈ ਮਗਰ ਲੱਗਿਆ ਹੈ, ਅਸੀਂ ਦੇਖਿਆ ਕੋਈ ਨਹੀਂ ਹੈਗਾ। ਪੈਸੇ ਕਢਾਉਣ ਨੂੰ ਸਾਨੂੰ ਬਹੁਤ ਟਾਈਮ ਲੱਗ ਗਿਆ। ਇਹ ਕਰਕੇ ਪਤਾ ਨਹੀਂ ਹੁਣ ਕੋ- ਕੋਈ ਸਾਡੇ ਪਿੱਛੇ ਲੱਗਿਆ ਹੋਇਆ ਹੋਵੇ, ਦੇਖਿਆ ਹੋਵੇ ਉਹਨਾਂ ਨੇ ਲਿਫਾਫੇ 'ਚ ਪੈਸੇ ਪਾਉਂਦੇ। ਪੈਸੇ ਪਾਏ ਉਹਨਾਂ ਨੇ ਉੱਥੇ ਅੰਦਰ ਖੜ੍ਹ ਕੇ, ਜਦੋਂ ਕੋਈ ਮਗਰ ਲੱਗ ਕੇ ਟੈਂਪੂ 'ਚ ਆ ਕੇ ਬੈਠੇ ਵੀ ਜਦੇ ਉਹਨਾਂ ਨੇ ਇਸ ਇੱਕ ਹੱਥ ਖੋਹ ਲਏ ਗਏ।
ਇਹ ਘਰ ਵਾਲੀ ਸਰਪੰਚ ਹੈ, ਇਹਦੇ ਨਾਲ ਅਸੀਂ ਆਏ ਸੀ ਪੈਸੇ ਕਢਾਉਣ ਤੇ ਅਸੀਂ ਪੈਸੇ ਕਢਾਏ ਉੱਥੇ, ਸਾਨੂੰ ਟਾਈਮ ਲੱਗ ਗਿਆ ਥੋੜ੍ਹਾ ਜਿਹਾ ਬੈਂਕ 'ਚ। ਕਢਾ ਕੇ ਅਸੀਂ ਲਿਫਾਫੇ ਆਪਣੇ ਲਿਫਾਫੇ 'ਚ ਪਾ ਕੇ ਟੈਂਪੂ 'ਚ ਬੈਠੇ ਹੈ। ਟੈਂਪੂ 'ਚ ਬੈਠਦੇ ਸਾਰੇ ਮੈਂ ਇਹਨਾਂ ਨੂੰ ਚੜ੍ਹਾਉਣ ਲੱਗਿਆ, ਮੈਂ ਕਿਹਾ ਤੁਸੀਂ ਬਹਿ ਜਾਓ, ਇੰਨੇ ਦੂਏ ਹੱਥ 'ਚ ਝਪਟ ਮਾਰ ਕੇ ਉਹ ਲੈ ਗਏ। ਬਹੱਤਰ ਹਜ਼ਾਰ ਰੁਪਇਆ ਦਾ ਪੈਨਸ਼ਨ, ਬੁਢਾਪਾ ਪੈਨਸ਼ਨ ਲੋਕਾਂ ਦੀ ਦੇਣ ਨੂੰ ਦੇਣ ਲਈ ਕਢਾਏ ਸੀ ਉਹਦੇ ਵਿੱਚ। ਹਾਂਜੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।